ਤਕਦੀਰ ਦੇ ਦਿਉਰ ਦਾ ਵਿਆਹ ਹੋਣ ਕਰਕੇ ਤਕਦੀਰ ਆਪਣੇ ਸਹੁਰੇ ਘਰ ਵਿੱਚ ਬਹੁਤ ਸਾਰੇ ਕੰਮ ਕਰਾ ਰਹੀ ਹੈ ਅਤੇ ਕੁਝ ਰਿਸ਼ਤੇਦਾਰ ਆ ਰਹੇ ਹਨ ਅਤੇ ਕੁਝ ਰਿਸ਼ਤੇਦਾਰ ਜਾ ਰਹੇ ਹਨ। ਬਾਕੀ ਕਹਾਣੀ ਅੱਗੇ ਇਸ ਤਰ੍ਹਾਂ ਹੈ। ਕੋਈ ਨਹੀਂ, ਅਸੀਂ ਫਿਰ ਗੇੜਾ ਮਾਰ ਜਾਵਾਂਗੇ, ਹੁਣ ਸਾਨੂੰ ਦੇਵੋ ਆਗਿਆ, ਅਸੀਂ ਚੱਲਦੇ ਹਾਂ ਜੀ, ਡੰਗਰਾਂ ਦਾ ਵੀ ਟਾਈਮ ਹੋਣ ਵਾਲਾ ਏ, ਸਾਡਿਆਂ ਦਾ ਕੱਖ ਕੰਡੇ ਦਾ ਵੀ ਕਰਨਾ ਏ। ਫਿਰ ਅਸੀਂ ਜਾ ਕੇ ਇੰਨਾ ਕਰਕੇ ਤਕਦੀਰ ਦੇ ਮੰਮੀ ਅਤੇ ਪਾਪਾ ਨੇ ਵਿਦਾ ਲਈ ਅਤੇ ਵਾਪਸ ਮੁੜ ਗਏ। ਸ਼ਾਮ ਨੂੰ ਦੋਵੇਂ ਮਾਮੇ ਆਪਣੇ ਪਰਿਵਾਰਾਂ ਨਾਲ ਆ ਪਹੁੰਚੇ। ਫਿਰ ਦਿੱਲੀ ਵਾਲੀ ਮਾਸੀ ਆਪਣੇ ਦੋਵੇਂ ਬੇਟਿਆਂ ਨਾਲ ਆ ਗਈ। 6 ਕੁ ਵਜੇ ਲੁਧਿਆਣੇ ਵਾਲੀ ਮਾਸੀ ਸਾਰੇ ਟੱਬਰ ਨੂੰ ਲੈ ਕੇ ਪਹੁੰਚ ਗਈ। ਚੰਡੀਗੜ੍ਹ ਤੇ ਭਵਾਨੀਗੜ੍ਹ ਵਾਲੀਆਂ ਮਾਸੀਆਂ ਦੋਵੇਂ ਸਭ ਤੋਂ ਮਗਰੋਂ ਆਪਣੇ ਪਰਿਵਾਰ ਨਾਲ ਪਹੁੰਚ ਗਈਆਂ ਸਨ। ਬਸ ਇਹੀ ਰਿਸ਼ਤੇਦਾਰ ਬੁਲਾਏ ਗਏ ਸਨ। ਕਿਰਪਾਲ ਸਿੰਘ ਨੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਸੀ ਬੁਲਾਇਆ। ਤਕਦੀਰ ਨੇ ਸਭ ਨੂੰ ਚਾਹ ਪਾਣੀ ਪਿਲਾਇਆ ਅਤੇ ਰੋਟੀ ਦੀ ਤਿਆਰੀ ਕਰਨ ਲੱਗ ਪਈ। ਇੰਨੇ ਨੂੰ ਦਿੱਲੀ ਵਾਲੀ ਮਾਸੀ ਦਾ ਬੇਟਾ ਹਰਮੀਤ ਮੀਤੂ ਰਸੋਈ ਵਿੱਚ ਆ ਗਿਆ। ਤਕਦੀਰ ਨੂੰ ਪਿਆਜ਼ ਕੱਟਦੀ ਨੂੰ ਦੇਖ ਕੇ ਬੋਲਿਆ, "अरे भाभी, आप यहाँ प्याज काट रहे हो और वहाँ सभी मस्ती कर रहे हैं। छोड़िए इसे, चलिए मेरे साथ, आप भी इंजॉय कर लो।" "नहीं मीतू, रोटी बनानी है मुझे, आप जाओ करो इंजॉय।" "भाभी, आप एक बार बात बताओ मुझे, मौसी के साथ आपकी बनती नहीं है क्या?" "नहीं, ऐसी कोई बात नहीं, तुम्हें कोई गलत फहमी हुई है।" "ओके, मैं अभी आया," ਕਹਿ ਕੇ ਮੀਤੂ ਚਲਾ ਗਿਆ ਅਤੇ ਜਾ ਕੇ ਉਸਨੇ ਆਪਣੀ ਵੱਡੀ ਮਾਮੀ ਨੂੰ ਤਕਦੀਰ ਬਾਰੇ ਦੱਸਿਆ ਤਾਂ ਮਾਮੀ ਨੇ ਛੋਟੀ ਮਾਮੀ ਨਾਲ ਗੱਲ ਕੀਤੀ। ਫਿਰ ਦੋਵੇਂ ਮਾਮੀਆਂ ਨੇ ਸੁਖਵੰਤ ਕੌਰ ਨੂੰ ਜਾ ਘੇਰਿਆ। ਵੱਡੀ ਮਾਮੀ ਬੋਲੀ, "ਦੀਦੀ, ਤਕਦੀਰ ਇਕੱਲੀ ਕੰਮ ਕਰਦੀ ਹੈ, ਤੁਸੀਂ ਕੋਈ ਲਾਂਗਰੀ ਲਾ ਲੈਂਦੇ ਰੋਟੀ ਬਣਵਾਉਣ ਲਈ, ਉਹ ਇੰਨੇ ਜਾਣਿਆਂ ਦੀ ਰੋਟੀ ਇਕੱਲੀ ਕਿਵੇਂ ਬਣਾ ਲਊਗੀ?" "ਹੋਰ ਕੀ ਦੀਦੀ, ਉਹ ਵਿਚਾਰੀ ਕਿੱਥੋਂ ਬਣਾ ਲੂ 50 ਜਾਣਿਆਂ ਦੀ ਰੋਟੀ ਪਾਣੀ?" ਛੋਟੀ ਮਾਮੀ ਨੇ ਵੀ ਸੁਰ ਮਿਲਾਇਆ। "कोई नहीं भाभी, मैं लग जाऊंगी उसके साथ, तुम लोग सब्जियां बना लो, मैं रोटी पकवा लूँगी उसके साथ," ਸੁਖਵੰਤ ਕੌਰ ਨੇ ਜਵਾਬ ਦਿੱਤਾ, ਜੋ ਕਿ ਤਕਦੀਰ ਦੀ ਸੱਸ ਹੈ। ਦਾਲ ਨਾ ਗਲਦੀ ਦੇਖ ਕੇ ਉਹ ਦੋਵੇਂ ਕਿਰਪਾਲ ਸਿੰਘ ਕੋਲ ਆ ਗਈਆਂ ਅਤੇ ਉਸ ਨੂੰ ਰੋਟੀ ਸਬਜ਼ੀ ਬਾਜ਼ਾਰ ਤੋਂ ਮੰਗਵਾਉਣ ਲਈ ਕਿਹਾ। ਕਿਰਪਾਲ ਸਿੰਘ ਨੇ ਉਸੇ ਵੇਲੇ ਮੀਤੂ ਅਤੇ ਆਪਣੇ ਛੋਟੇ ਬੇਟੇ ਸ਼ਿਵਜੋਤ ਨੂੰ ਬਾਜ਼ਾਰ ਤੋਂ ਰੋਟੀ ਲੈਣ ਲਈ ਭੇਜਿਆ। ਵੱਡੀ ਮਾਮੀ ਰੁਪਿੰਦਰ ਨੇ ਤਕਦੀਰ ਨੂੰ ਰੋਟੀ ਮੰਗਵਾਉਣ ਬਾਰੇ ਦੱਸ ਦਿੱਤਾ ਤੇ ਉਹ ਉਸ ਨੂੰ ਨਾਲ ਲੈ ਕੇ ਸਾਰਿਆਂ ਕੋਲ ਆ ਗਏ। ਤਕਦੀਰ ਨੇ ਗਗਨ ਨੂੰ ਫੜਿਆ ਅਤੇ ਉਸ ਨੂੰ ਦੁੱਧ ਪਿਲਾਉਣ ਲੱਗ ਪਈ। ਥੋੜ੍ਹੇ ਸਮੇਂ ਬਾਅਦ ਹੀ ਸੁਖਵੰਤ ਕੌਰ ਆ ਪਹੁੰਚੀ ਅਤੇ ਤਕਦੀਰ ਨੂੰ ਬੋਲਣ ਲੱਗ ਪਈ, "तू यहाँ क्या कर रही है? रोटी सब्जी बनानी थी, वो कौन बनाएगा?"
ਗਗਨ ਕੋ ਇਸਕੇ ਪਾਪਾ ਜੀ ਕੋ ਪਕੜਾ ਦੇ। ਸੁਖਵੰਤ ਕੌਰ ਕਿਰਪਾਲ ਸਿੰਘ ਲਈ ਇਸ ਕਰਕੇ ਪਾਪਾ ਜੀ ਸ਼ਬਦਾਂ ਦੀ ਵਰਤੋਂ ਕਰਦੀ ਸੀ ਜਾਂ ਫਿਰ ਕਿਰਪਾਲ ਸਿੰਘ ਨੂੰ ਬੁਲਾਉਣ ਲਈ ਯਾਰ ਸ਼ਬਦ ਵਰਤਦੀ ਸੀ। ਕੋਈ ਨਹੀਂ ਦੀਦੀ, ਰੋਟੀ ਵੀ ਬਣ ਜਾਏਗੀ, ਦੁੱਧ ਪਿਲਾਉਣ ਲਈ ਬੁਲਾਇਆ ਏ ਇਹਨੂੰ ਮੈਂ, ਮੁੰਡਾ ਰੋ ਰਿਹਾ ਸੀ। ਵੱਡੀ ਮਾਮੀ ਨੇ ਜਵਾਬ ਦਿੱਤਾ। ਚਲੋ ਅੱਛੀ ਬਾਤ, ਮੈਂ ਆਂਢ ਗੁਆਂਢ ਮੇਂ ਕਹਿ ਆਊਂ, ਤਬ ਤੱਕ ਆ ਜਾਏਗੀ ਜਨਾਨੀਆਂ ਬਟਨੇ ਪੇ। ਜਾਪ ਹੀ ਨਾ ਆਇਆ ਅਭੀ ਤੋਂ ਉਹ ਵੀ ਆ ਜਾਏਗਾ ਤਬ ਤੱਕ। ਸੁਖਵੰਤ ਕੌਰ ਕਹਿੰਦੀ ਹੋਈ ਘਰੋਂ ਬਾਹਰ ਚਲੀ ਗਈ। ਥੋੜ੍ਹੇ ਸਮੇਂ ਬਾਅਦ ਮੀਤੂ ਤੇ ਸ਼ਿਵਜੋਤ ਵੀ ਆ ਗਏ। ਉਹ ਰੋਟੀਆਂ ਸਬਜ਼ੀਆਂ ਦੇ ਨਾਲ ਰਾਇਤਾ ਕੜਾਹ ਵੀ ਲੈ ਆਏ ਸਨ। ਉਹਨਾਂ ਨੇ ਆ ਕੇ ਰਸੋਈ ਵਿੱਚੋਂ ਪਿਆਜ਼, ਟਮਾਟਰ ਤੇ ਮੂਲੀਆਂ ਲੈ ਕੇ ਸਲਾਦ ਕੱਟ ਦਿੱਤਾ। ਫਿਰ ਸਾਰਿਆਂ ਨੂੰ ਰੋਟੀ ਖਾਣ ਲਈ ਕਿਹਾ ਗਿਆ। ਤਕਦੀਰ ਨੇ ਮੁੰਡਿਆਂ ਨਾਲ ਲੱਗ ਕੇ ਸਾਰਿਆਂ ਨੂੰ ਰੋਟੀ ਖਵਾਈ ਅਤੇ ਆਪ ਤੇ ਗੁਰਦਰਸ਼ ਦੀ ਉਡੀਕ ਕਰਨ ਲੱਗ ਪਈ। ਫਿਰ ਸੁਖਵੰਤ ਕੌਰ ਦੇ ਕਹਿਣ 'ਤੇ ਆਂਢ ਗੁਆਂਢ ਦੀਆਂ ਔਰਤਾਂ ਗੁਰਜਾਪ ਦੇ ਬਟਨਾਂ ਲਗਾਉਣ ਲੱਗ ਗਈਆਂ। ਗੁਰਜਾਪ ਨੂੰ ਚੌਂਕੀ ਉੱਤੇ ਬਿਠਾਇਆ ਗਿਆ, ਉੱਪਰੋਂ ਉਸਦੇ ਫੁਲਕਾਰੀ ਤਾਣੀ ਗਈ। ਵਾਰੀ-ਵਾਰੀ ਸਾਰੇ ਉਸ ਨੂੰ ਬਟਨਾਂ ਲਗਾਉਣ ਲੱਗੇ। ਤਕਦੀਰ ਨੂੰ ਉਹਨਾਂ ਦੇ ਆਂਢ ਗੁਆਂਢ ਵਿੱਚ ਰਹਿੰਦੇ ਇੱਕ ਪੰਡਤਾਂ ਦੀ ਔਰਤ ਨੇ ਆਪਣੇ ਨਾਲ ਘੋੜੀਆਂ ਗਾਉਣ ਲਈ ਕਿਹਾ ਤਾਂ ਤਕਦੀਰ ਨੇ ਉਸ ਦੇ ਨਾਲ ਮਿਲ ਕੇ ਘੋੜੀਆਂ ਗਾਈਆਂ। ਸਾਰੇ ਰਿਸ਼ਤੇਦਾਰ ਤਕਦੀਰ ਦੀ ਮਿੱਠੀ ਆਵਾਜ਼ ਦੀ ਵਾਹੋ-ਵਾਹੀ ਕਰਨ ਲੱਗ ਗਏ। ਜਾਂਦੇ ਹੋਏ ਤਕਦੀਰ ਨੂੰ ਪੰਡਤਾਇਣ ਆਂਟੀ ਨੇ ਕਿਹਾ, ਬੇਟਾ, ਤੂੰ ਮੇਰੇ ਪੈਰਾਂ ਨੂੰ ਹੱਥ ਨਾ ਲਗਾਇਆ ਕਰ, ਮੈਂ ਤਾਂ ਤੇਰੀ ਮਾਸੀ ਲੱਗਦੀ ਹਾਂ, ਤੇਰੀ ਮੰਮੀ ਦੇ ਪਿੰਡ ਦੀ ਹੀ ਹਾਂ ਮੈਂ ਵੀ, ਮਤਲਬ ਤੇਰੇ ਨਾਨਕਿਆਂ ਦੀ ਭੈਣ ਦੀ ਕੁੜੀ ਤੋਂ ਪੈਰੀਂ ਹੱਥ ਥੋੜ੍ਹਾ ਲਵਾਈਦੇ ਹੁੰਦੇ। ਤਕਦੀਰ ਨੂੰ ਯਾਦ ਆਇਆ ਕਿ ਉਸਦੀ ਮੰਮੀ ਨੇ ਵੀ ਉਸਨੂੰ ਪੰਡਤਾਇਣ ਆਂਟੀ ਬਾਰੇ ਦੱਸਿਆ ਸੀ, ਪਰ ਆਪਣੇ ਸਹੁਰਿਆਂ ਤੋਂ ਡਰਦੀ ਨੇ ਉਸਨੇ ਕਦੇ ਕਿਸੇ ਨੂੰ ਆਂਟੀ ਬਾਰੇ ਪੁੱਛਣਾ ਠੀਕ ਹੀ ਨਹੀਂ ਸਮਝਿਆ। ਫਿਰ ਤਕਦੀਰ ਨੇ ਆਂਟੀ ਨੂੰ ਕਿਹਾ, ਆਂਟੀ, ਤੁਹਾਡਾ ਨਾਮ ਸਰੋਜ ਹੈ ਨਾ? ਹਾਂ ਬੇਟਾ, ਪਰ ਤੈਨੂੰ ਕਿਵੇਂ ਪਤਾ ਏ? ਮੰਮੀ ਨੇ ਦੱਸਿਆ ਸੀ ਮੈਨੂੰ ਇੱਕ ਵਾਰ ਤੁਹਾਡੇ ਬਾਰੇ। ਮਤਲਬ ਤੇਰੀ ਮੰਮੀ ਨੂੰ ਮੈਂ ਯਾਦ ਹਾਂ ਅਜੇ ਵੀ? ਸ਼ੁਕਰ ਹੈ, ਨਹੀਂ ਤਾਂ ਮੈਨੂੰ ਤਾਂ ਲੱਗਿਆ ਸੀ ਕਿ ਉਹ ਭੁੱਲ ਗਈ ਹੋਣੀ ਆ ਮੈਨੂੰ। ਫਿਰ ਦੋਨਾਂ ਦੋਹਾਂ ਨੇ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਆਂਢ ਗੁਆਂਢ ਦੀਆਂ ਔਰਤਾਂ ਜਦੋਂ ਤੱਕ ਇੱਕ ਇੱਕ ਕਰਕੇ ਜਾਣ ਕਰ ਲੱਗੀਆਂ ਤਾਂ ਸਰੋਜ ਆਂਟੀ ਵੀ ਚੰਗਾ ਬੇਟੇ, ਸਵੇਰੇ ਮਿਲਦੇ ਹਾਂ ਫਿਰ ਕਹਿ ਕੇ ਆਪਣੇ ਘਰ ਵਾਪਸ ਚਲੀ ਗਈ। ਫਿਰ ਸਾਰੇ ਰਿਸ਼ਤੇਦਾਰਾਂ ਨੇ ਵਿਆਹ ਵਿੱਚ ਸ਼ਗਨ ਵਜੋਂ ਦੇਣ ਲਈ ਕੱਪੜੇ ਅਤੇ ਹੋਰ ਤੋਹਫੇ ਸੁਖਵੰਤ ਕੌਰ ਨੂੰ ਦੇਣੇ ਸ਼ੁਰੂ ਕਰ ਦਿੱਤੇ।
ਸਾਰੇ ਹਾਸਾ ਮਜ਼ਾਕ ਕਰਕੇ ਖੂਬ ਆਨੰਦ ਮਾਣ ਰਹੇ ਸਨ, ਪਰ ਤਕਦੀਰ ਦੀ ਨਜ਼ਰ ਬਾਹਰਲੇ ਦਰਵਾਜ਼ੇ 'ਤੇ ਹੀ ਟਿਕੀ ਹੋਈ ਸੀ, ਕਿਉਂਕਿ 10 ਵੱਜਣ ਵਾਲੇ ਸਨ, ਪਰ ਗੁਰਦਰਸ਼ ਅਜੇ ਤੱਕ ਵੀ ਨਹੀਂ ਸੀ ਆਇਆ। 10:15 ਵਜੇ ਅਚਾਨਕ ਦਰਵਾਜ਼ਾ ਖੜਕਿਆ ਤਾਂ ਤਕਦੀਰ ਦੀ ਜਾਨ ਵਿੱਚ ਜਾਨ ਆਈ, ਕਿਉਂਕਿ ਗੁਰਦਰਸ਼ ਆ ਗਿਆ ਸੀ। ਫਿਰ ਤਕਦੀਰ ਨੇ ਉਸ ਨੂੰ ਪਹਿਲਾਂ ਪਾਣੀ ਪੀਣ ਲਈ ਦਿੱਤਾ, ਫਿਰ ਰੋਟੀ ਖਾਣ ਲਈ ਕਿਹਾ, ਪਰ ਗੁਰਦਰਸ਼ ਨੇ ਪਹਿਲਾਂ ਸ਼ਗਨ ਵਿਹਾਰ ਦੇਖਣ ਲਈ ਕਿਹਾ ਤਾਂ ਤਕਦੀਰ ਆ ਕੇ ਉਸ ਕੋਲ ਬੈਠ ਗਈ। ਸਾਰੇ ਰਿਸ਼ਤੇਦਾਰਾਂ ਨੇ ਤਕਦੀਰ ਅਤੇ ਗੁਰਦਰਸ਼ ਨੂੰ ਵੀ ਕੱਪੜੇ ਲਿਆਂਦੇ ਸਨ, ਪਰ ਤਕਦੀਰ ਦੀ ਸੱਸ ਨੇ ਉਹਨਾਂ ਨੂੰ ਇੱਕ ਵੀ ਕੱਪੜੇ ਨੂੰ ਹੱਥ ਲਗਾਉਣ ਨਹੀਂ ਦਿੱਤਾ ਸੀ। ਸਾਰਿਆਂ ਤੋਂ ਬਾਅਦ ਵਿੱਚ ਤਕਦੀਰ ਨੇ ਗੁਰਦਰਸ਼ ਨੂੰ ਸ਼ਗਨ ਦੇਣ ਲਈ ਕਿਹਾ ਤਾਂ ਗੁਰਦਰਸ਼ ਨੇ 1000 ਰੁਪਏ ਕੱਢ ਕੇ ਆਪਣੀ ਮਾਂ ਦੇ ਹੱਥ ਫੜਾ ਦਿੱਤੇ, ਪਰ ਕਿਰਪਾਲ ਸਿੰਘ ਨੇ ਸੁਖਵੰਤ ਕੌਰ ਦੀ ਤਲੀ ਤੋਂ ਪੈਸੇ ਚੁੱਕ ਕੇ ਗੁਰਦਰਸ਼ ਨੂੰ ਮੋੜਦਿਆਂ ਕਿਹਾ, ਤੂੰ ਕਿਤੇ ਅੱਡ ਹੈ ਸਾਡੇ ਤੋਂ, ਜਿਹੜਾ ਸ਼ਗਨ ਦੇਣ ਲੱਗ ਪਿਆ ਤੂੰ ਵੀ। ਸਭ ਕੁਝ ਤੁਹਾਡਾ ਹੀ ਹੈ, ਅਸੀਂ ਕਿਹੜਾ ਨਾਲ ਲੈ ਕੇ ਜਾਣਾ ਏ, ਬਸ ਖੁਸ਼ ਰਹੋ, ਇੰਨਾ ਬਹੁਤ ਹੈ ਸਾਨੂੰ ਤਾਂ। ਲੈ ਜਾ, ਤੂੰ ਤਾਂ ਅਭੀ ਰਜਿਸਟਰੀ ਨਾਮ ਕਰਵਾਏਗਾ ਮੇਰੇ ਕੋਲ ਲੱਗਦਾ ਏ ਗੁਰਦਰਸ਼ ਕੇ। ਨਾਲੇ एक बात सुन ले, मकान हम दोनों के नाम है और जब तक मैं जिंदा हूँ तब तक तो नहीं मैं किसी को देना मकान में हिस्सा, बाद में देखा जाएगा जो होएगा। ਸੁਖਵੰਤ ਕੌਰ ਨੇ ਜਵਾਬ ਦਿੱਤਾ। ਲੈ ਤੂੰ ਤਾਂ ਹੁਣ ਕੀ ਪਤਾ ਏ ਕਦ ਮਰਨਾ ਏ, ਮੈਂ ਨਿਆਣਿਆਂ ਨੂੰ ਥੋੜ੍ਹਾ ਰੋਲਣਾ ਏ ਤੇਰੇ ਪਿੱਛੇ, ਕਿਰਪਾਲ ਸਿੰਘ ਨੇ ਗੁੱਸਾ ਦਿਖਾਉਂਦੇ ਹੋਏ ਕਿਹਾ ਤੇ ਆਪਣੇ ਕਮਰੇ ਵਿੱਚ ਸੌਣ ਲਈ ਚਲਿਆ ਗਿਆ। ਫਿਰ ਗੁਰਦਰਸ਼ ਵੀ ਤਕਦੀਰ ਨੂੰ ਆਪਣੇ ਘਰ ਜਾਣ ਲਈ ਕਹਿਣ ਲੱਗਾ। ਸਾਰਿਆਂ ਨੇ ਉਸ ਨੂੰ ਅੱਜ ਰਾਤ ਇੱਧਰ ਹੀ ਸੌਣ ਲਈ ਕਿਹਾ, ਪਰ ਉਹ ਨਾ ਮੰਨਿਆ। ਅਸਲ ਵਿੱਚ ਉਹ ਦੇਰ ਤੱਕ ਸੌਣ ਦੀ ਆਪਣੀ ਬੁਰੀ ਆਦਤ ਕਰਕੇ ਰੌਲੇ ਰੱਪੇ ਵਿੱਚ ਸੌਣ ਤੋਂ ਪਰਹੇਜ਼ ਹੀ ਰੱਖਦਾ ਸੀ, ਤਾਂ ਜੋ ਉਹ ਬਿਨਾਂ ਕਿਸੇ ਪਰੇਸ਼ਾਨੀ ਤੋਂ ਦੇਰ ਤੱਕ ਸੌਂ ਸਕੇ। ਫਿਰ ਤਕਦੀਰ ਨੇ ਉਸ ਨੂੰ ਮੰਨਦਾ ਨਾ ਦੇਖ ਕੇ ਉਹਦੇ ਨਾਲ ਚੱਲਣ ਲਈ ਭਲਾਈ ਸਮਝੀ। ਦੂਜਾ ਉਹ ਵੀ ਜਾਣਦੀ ਸੀ ਕਿ ਉਹ ਦਿਨ ਦੀ ਥੱਕੀ ਹੋਈ ਸੀ, ਆਪਣੇ ਘਰ ਹੀ ਆਰਾਮ ਕਰ ਸਕਦੀ ਸੀ। ਇੱਧਰ ਕੀ ਪਤਾ ਸੁਖਵੰਤ ਕੌਰ ਨੇ ਰਾਤ ਨੂੰ ਵੀ ਉਸ ਨੂੰ ਕਿਸੇ ਕੰਮੀਂ ਨਾ ਲਗਾਈ ਰੱਖੇ, ਇਸ ਲਈ ਉਹ ਗੁਰਦਰਸ਼ ਨਾਲ ਚਲੀ ਗਈ। ਅਗਲੇ ਦਿਨ ਉਸਨੇ ਜਲਦੀ ਉੱਠ ਕੇ ਆਪਣੇ ਗੁਰਦਰਸ਼ ਦੇ ਕੱਪੜੇ ਪ੍ਰੈਸ ਕਰਕੇ ਰੱਖ ਦਿੱਤੇ। ਗਗਨ ਦੇ ਉੱਠਣ ਤੋਂ ਪਹਿਲਾਂ ਨਹਾ ਕੇ ਪਾਠ ਕਰ ਲਿਆ। ਪਾਠ ਕਰਦੇ ਕਰਦੇ ਉਸਦੇ ਵਾਲ ਸੁੱਕ ਗਏ। ਗਗਨ ਦੇ ਉੱਠਣ ਤੋਂ ਬਾਅਦ ਉਹ ਉਹਦੇ ਨਾਲ ਰੁੱਝ ਗਈ। 9 ਵੱਜਣ ਤੱਕ ਉਹ ਆਪ ਵੀ ਤਿਆਰ ਹੋ ਗਈ ਅਤੇ ਗਗਨ ਨੂੰ ਵੀ ਤਿਆਰ ਕਰ ਲਿਆ। ਪਰ ਗੁਰਦਰਸ਼ ਨੂੰ ਉਹ ਸਵੇਰ ਤੋਂ ਹੀ ਉਠਾ ਰਹੀ ਸੀ, ਪਰ ਉਹ ਸੀ ਉੱਠਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਥੱਕ ਹਾਰ ਕੇ ਤਕਦੀਰ ਨੇ ਉਸ ਨੂੰ ਉਠਾਉਣਾ ਛੱਡ ਦਿੱਤਾ। 9:30 ਵਜੇ ਤੱਕ ਉਹ ਉੱਠਿਆ, ਆਪਣੇ ਕੱਪੜੇ ਲਿਫਾਫੇ ਵਿੱਚ ਪਾ ਕੇ ਉਸ ਨੂੰ ਨਾਲ ਲੈ ਕੇ ਆਪਣੇ ਘਰ ਆ ਗਿਆ।
ਰਸਤੇ ਵਿੱਚ ਫੁੱਲਾਂ ਵਾਲੀਆਂ ਗੱਡੀਆਂ ਦੇਖ ਕੇ ਤਕਦੀਰ ਸਮਝ ਚੁੱਕੀ ਸੀ ਕਿ ਬਰਾਤ ਚੜ੍ਹ ਗਈ, ਪਰ ਗੁਰਦਰਸ਼ ਇਹ ਮੰਨਣ ਨੂੰ ਤਿਆਰ ਹੀ ਨਹੀਂ ਸੀ ਹੋ ਰਿਹਾ ਕਿ ਉਸ ਨੂੰ ਬਿਨਾਂ ਉਸਨੇ ਉਡੀਕੇ ਘਰ ਦੇ ਗੁਰਜਾਪ ਦੀ ਬਰਾਤ ਵੀ ਚੜ੍ਹਾ ਸਕਦੇ ਹਨ। ਜਦੋਂ ਘਰ ਆਏ ਤਾਂ ਬਰਾਤ ਸੱਚਮੁੱਚ ਚੜ੍ਹ ਚੁੱਕੀ ਸੀ ਅਤੇ ਸੁਖਵੰਤ ਕੌਰ ਆਂਢਣਾਂ ਗੁਆਂਢਣਾਂ ਨਾਲ ਵਿਹੜੇ ਵਿੱਚ ਗਿੱਧਾ ਪਾਉਣ ਲੱਗੀ ਹੋਈ ਸੀ। ਤਕਦੀਰ ਨੂੰ ਦੇਖ ਕੇ ਉਸਦੀ ਵੱਡੀ ਮਾਮੀ ਭੱਜ ਕੇ ਉਸ ਦਾ ਮੁੰਡਾ ਫੜਦੀ ਹੋਈ ਬੋਲੀ, ਤੂੰ ਤਾਂ ਤਿਆਰ ਵੀ ਨਹੀਂ ਹੋਈ, ਕੀ ਗੱਲ ਮੇਕਅਪ ਨਹੀਂ ਕੀਤਾ? ਗਗਨ ਨੂੰ ਮੈਂ ਫੜਦੀ ਹਾਂ, ਤੂੰ ਜਲਦੀ ਤਿਆਰ ਹੋ ਜਾ, ਆਪਾਂ ਜਾਣਾ ਹੈ, ਬਾਹਰ ਸਵੀਟੀ ਤੇ ਦੀਪੂ ਵਾਲੀ ਗੱਡੀ ਖੜ੍ਹੀ ਹੈ, ਤੇਰੇ ਕਰਕੇ ਹੀ ਰੋਕੀ ਹੋਈ ਸੀ। ਤੂੰ ਵੀ ਨਹੀਂ ਨਹਾਇਆ ਅਜੇ ਤੱਕ, ਐਨੀ ਲੇਟ ਕੀ ਕਰਦਾ ਸੀ? ਮੁੰਡਾ ਤਾਂ ਤੂੰ ਚੁੱਕਿਆ ਨਹੀਂ ਹੋਣਾ ਉੱਠ ਕੇ, ਨਹਾ ਵੀ ਨਹੀਂ ਹੋਇਆ ਤੇਰੇ ਤੋਂ। ਆਪਣੇ ਕੰਮ ਤਾਂ ਕਰ ਲਿਆ ਕਰ ਤੂੰ, ਜੇ ਹੋਰ ਨਹੀਂ ਤਾਂ। ਵੱਡੀ ਮਾਮੀ ਗੁਰਦਰਸ਼ ਨੂੰ ਬੋਲੀ, ਭਾਬੀ ਤੂੰ ਕਿਉਂ ਆਪਣੇ ਦਿਮਾਗ 'ਤੇ ਬੋਝ ਪਾ ਰਹੀ ਹੈ? ਇਹਨਾਂ ਦੋਨਾਂ ਤੋਂ ਕੰਮ ਹੀ ਐਸਾ ਹੀ ਹੈ, ਤभी तो ਅਸੀਂ ਲੜਾਈ ਕਰਤੇ ਹੈ ਇਹਨਾਂ ਨਾਲ। ਪਹਿਲੇ ਨਹੀਂ ਕਰਤਾ ਥਾ ਗੁਰਦਰਸ਼ ਐਸੇ, ਹੁਣ ਵੀ ਐਸਾ ਹੋ ਗਿਆ ਆਲਸੀ ਸਾ। ਸੁਖਵੰਤ ਕੌਰ ਨੇ ਅਸਿੱਧੇ ਤੌਰ 'ਤੇ ਤਕਦੀਰ 'ਤੇ ਇਲਜ਼ਾਮ ਲਗਾਇਆ। ਦੀਦੀ, ਇਹ ਤਾਂ ਪਹਿਲਾਂ ਵੀ ਐਦਾਂ ਦਾ ਹੀ ਹੈ, ਹੁਣ ਕੋਈ ਨਵਾਂ ਥੋੜ੍ਹਾ ਕਰਨ ਲੱਗਿਆ ਇਹ ਸਭ ਕੁਛ। ਇਹਨੇ ਹੋਰ ਤਾਂ ਕਿਸੇ ਜ਼ਿੰਦਗੀ 'ਚ ਕੀ ਕਰਨਾ ਹੀ ਕੁਛ ਨਹੀਂ, ਨਹਾ ਧੋ ਕੇ ਤਾਂ ਟਾਈਮ ਨਾਲ ਲਵੇ, ਜੇ ਹੋਰ ਨਹੀਂ ਤਾਂ। ਆਹ ਕੁੜੀ ਨਾਲੇ ਪਿੰਡ ਮੁੰਡੇ ਨੂੰ ਸਾਂਭਦੀ ਹੈ, ਨਾਲੇ ਕੰਮ ਕਰਦੀ ਹੈ। ਇਹ ਵੀ ਤਾਂ ਤਕਦੀਰ ਦਾ ਪੱਖ ਪੂਰਿਆ ਉਹਦੀ ਮਾਮੀ ਨੇ। ਇੰਨੇ ਨੂੰ ਕਿਰਪਾਲ ਸਿੰਘ ਦਾ ਚੰਡੀਗੜ੍ਹ ਵਾਲਾ ਸਾਡੂ ਗੁਰਮੇਲ ਸਿੰਘ ਕਮਰੇ ਵਿੱਚੋਂ ਬਾਹਰ ਆ ਗਿਆ। ਦੇਰ ਨਾਲ ਆਉਣ ਕਰਕੇ ਆਪਣੇ ਪਰਿਵਾਰ ਨਾਲ ਬੈਠਾ ਅਜੇ ਚਾਹ ਪੀ ਰਿਹਾ ਸੀ। ਕੋਈ ਨਹੀਂ, ਤੁਸੀਂ ਸਾਡੇ ਨਾਲ ਚੱਲੋ ਗੱਡੀ ਵਿੱਚ, ਗੁਰਦਰਸ਼ ਨੂੰ ਤਾਂ ਤੇਰੇ ਡੈਡੀ ਘਰ ਰਹਿਣ ਨੂੰ ਕਹਿ ਕੇ ਗਏ ਸੀ, ਤੁਸੀਂ ਪੁੱਤ ਸਾਡੇ ਨਾਲ ਚੱਲੋ, ਤੈਨੂੰ ਲਿਆਉਣ ਲਈ ਤੇਰੇ ਡੈਡੀ ਨੇ ਕਿਹਾ ਸੀ ਮੈਨੂੰ, ਮੈਂ ਕਿਹਾ ਵੀ ਸੀ ਤਕਦੀਰ ਨੂੰ ਫੋਨ ਕਰਕੇ ਜਲਦੀ ਆਉਣ ਲਈ ਬੋਲੋ, ਪਰ ਕਿਸੇ ਨੇ ਮੇਰੀ ਗੱਲ ਹੀ ਨਹੀਂ ਸੁਣੀ ਇੱਥੇ, ਗੁਰਮੇਲ ਸਿੰਘ ਬੋਲਿਆ। ਕੋਈ ਨਹੀਂ ਮਾਸਟਰ ਜੀ, ਮੇਰੇ ਕੋਲ ਫੋਨ ਹੈ ਨਹੀਂ ਅਤੇ ਇਹਨਾਂ ਵਾਲਾ ਮੈਨੂੰ ਚਲਾਉਣਾ ਨਹੀਂ ਆਉਂਦਾ, ਮੈਂ ਤਾਂ ਨਹੀਂ ਕਰਦੀ ਹੁੰਦੀ, ਤਕਦੀਰ ਨੇ ਆਪਣੇ ਪਰਿਵਾਰ ਦੀ ਕਰਤੂਤਾਂ 'ਤੇ ਪਰਦਾ ਪਾਉਂਦੇ ਹੋਏ ਕਿਹਾ। ਤਕਦੀਰ ਨੂੰ ਦੋਵੇਂ ਮਾਮੀਆਂ ਦੀਪੂ ਅਤੇ ਉਸਦੀ ਪਤਨੀ ਵਾਲੀ ਗੱਡੀ ਵਿੱਚ ਲੈ ਕੇ ਬਰਾਤ ਲਈ ਰਵਾਨਾ ਹੋ ਗਈਆਂ। ਰਸਤੇ ਵਿੱਚ ਹੀ ਸਵੀਟੀ ਤੇ ਛੋਟੀ ਮਾਮੀ ਨੇ ਉਸਦਾ ਮੇਕਅਪ ਕੀਤਾ। ਤਕਦੀਰ ਕੋਲੋਂ ਸੋਨੇ ਦੇ ਸਾਰੇ ਗਹਿਣੇ ਤਾਂ ਉਸਦੇ ਵਿਆਹ ਤੋਂ 4 ਕੁ ਦਿਨ ਬਾਅਦ ਵਿੱਚ ਹੀ ਵਾਪਸ ਲੈ ਲਏ ਸਨ, ਪਰ ਹੁਣ ਉਸਦੇ ਕੋਲ ਕੰਨਾਂ ਅਤੇ ਨੱਕ ਵਿੱਚ ਪਾਉਣ ਲਈ ਕੁਝ ਨਹੀਂ ਸੀ। ਕੰਨ ਦੋ ਜਗ੍ਹਾ ਤੋਂ ਵਿੰਨੇ ਹੋਣ ਕਰਕੇ ਉੱਪਰ ਉਸਨੇ ਆਪਣੇ ਪੇਕਿਆਂ ਦੀ ਦਿੱਤੀਆਂ ਹੋਈਆਂ ਵਾਲੀਆਂ ਪਾਈਆਂ ਹੋਈਆਂ ਸਨ ਅਤੇ ਵੱਡੀਆਂ ਵਾਲੀਆਂ ਉਸਨੂੰ ਪਾਉਣੀਆਂ ਵਧੀਆ ਨਹੀਂ ਸੀ ਲੱਗਦੀਆਂ, ਇਸ ਲਈ ਉਸਨੇ ਉਹ ਨਹੀਂ ਸੀ ਪਾਈਆਂ। ਉਸਦੇ ਕੰਨ ਹੇਠਾਂ ਵਾਲੀਆਂ ਗਲੀਆਂ ਤੋਂ ਸੁੰਨੇ ਸਨ।
ਖੱਬੇ ਹੱਥ ਦੀ ਚੀਚੀ ਦੀ ਨਾਲ ਵਾਲੀ ਉਂਗਲ ਵਿੱਚ ਉਸਨੇ ਆਪਣੇ ਪੇਕਿਆਂ ਦੀ ਸੋਨੇ ਦੀ ਮੁੰਦਰੀ ਪਾਈ ਹੋਈ ਸੀ ਅਤੇ ਬਾਹਾਂ ਵਿੱਚ ਚੂੜੀਆਂ ਦੀ ਥਾਂ ਪੇਕਿਆਂ ਦੀ ਦਿੱਤੀ ਘੜੀ ਲਗਾਈ ਹੋਈ ਸੀ। ਗੱਲਾ ਵੀ ਸੁੰਨਾ ਹੀ ਸੀ, ਸੂਟ ਵੀ ਉਸਨੂੰ ਕਿਸੇ ਨੇ ਕੋਈ ਨਵਾਂ ਨਹੀਂ ਸੀ ਸਿਲਾ ਕੇ ਦਿੱਤਾ। ਗੁਰਦਰਸ਼ ਵੱਡੀ ਮਾਮੀ ਸਵੀਟੀ ਨੂੰ ਬੋਲਿਆ, ਤੇਰੇ ਪਰਸ ਵਿੱਚ ਜੇ ਕੋਈ ਆਰਟੀਫਿਸ਼ੀਅਲ ਸੈੱਟ ਹੈਗਾ ਤਾਂ ਪਾ ਦੇ ਇਹਦੇ ਵਿਚਾਰੀ ਦੇ। ਦੀਦੀ ਨੂੰ ਮੈਂ ਰਾਤ ਵੀ ਕਿਹਾ ਸੀ ਵੀ ਗਹਿਣੇ ਦੇ ਦਿਓ, ਤਕਦੀਰ ਪਹਿਨ ਲਊਗੀ, ਪਰ ਦੀਦੀ ਕਹਿੰਦੀ ਹੈ ਕਿ ਟਾਲ ਗਏ। ਹੁਣ ਵੀ ਮੈਂ ਅੰਦਰ ਵੜ ਕੇ ਗਹਿਣਿਆਂ ਬਾਰੇ ਕਿਹਾ ਸੀ, ਕਹਿੰਦੇ ਲੱਭ ਨਹੀਂ ਰਹੇ, ਮੈਂ ਰੱਖ ਕੇ ਭੁੱਲ ਗਈ, ਇੱਦਾਂ ਵਧੀਆ ਨਹੀਂ ਲੱਗਦਾ। ਮਾਂ ਪਿਓ ਵਾਲੇ ਤਾਂ ਇਹ ਸਾਰੇ ਗਹਿਣੇ ਪਾਈ ਫਿਰਦੀ ਹੈ, ਇੱਧਰ ਵਾਲੀ ਇੱਕ ਵੀ ਚੀਜ਼ ਨਹੀਂ ਇਹਦੇ ਪਾਈ ਹੋਈ। ਦੀਦੀ ਵੀ ਹੱਦ ਕਰਦੇ ਨੇ, ਐਡੀ ਵੀ ਕੀ ਗੱਲ ਹੈ ਭਲਾ। ਹੋਰ ਕੀ, ਦੀਦੀ ਨੂੰ ਇਹ ਵੀ ਨਹੀਂ ਪਤਾ ਹੁਣ ਤੋਂ ਬਾਅਦ ਕੀ ਕਦੋਂ ਹੋਣਾ ਤੇ ਗਹਿਣੇ ਕਦੋਂ ਪਾਉਣੇ ਨੇ। ਇਹ ਕਿਹੜਾ ਅਗਲੀ ਪਾਈ ਹੀ ਰੱਖਦਾ ਹੁੰਦਾ ਏ, ਘੰਟਾ ਘੜੀ ਕੁ ਮਸਾਂ ਪੈਂਦੇ ਨੇ। ਛੋਟੀ ਮਾਮੀ ਨੇ ਜਵਾਬ ਦਿੱਤਾ। ਹੈਗੇ ਨੇ, ਕੋਈ ਨਹੀਂ ਮੇਰੇ ਕੋਲ, ਆਪਾਂ ਉੱਤਰ ਕੇ ਪਾ ਲਵਾਂਗੀਆਂ, ਗੱਡੀ ਦੀ ਡਿੱਗੀ ਵਿੱਚ ਪਏ ਨੇ ਦੋ ਸੈੱਟ ਮੇਰੇ ਅਟੈਚੀ ਵਿੱਚ, ਸਵੀਟੀ ਨੇ ਜਵਾਬ ਦਿੱਤਾ। 2-2.5 ਘੰਟੇ ਕੁ ਸਫ਼ਰ ਤੋਂ ਬਾਅਦ ਉਹ ਕੁੜੀ ਵਾਲਿਆਂ ਦੇ ਪਿੰਡ ਪਹੁੰਚ ਗਏ। ਉੱਥੇ ਤਕਦੀਰ ਨੇ ਆਪਣੇ ਦਿਓਰਾਂ ਨਨਾਣਾਂ ਨਾਲ ਖੂਬ ਮਸਤੀ ਕੀਤੀ। ਗਗਨ ਨੂੰ ਦੋਵੇਂ ਮਾਮੀਆਂ ਨੇ ਸਾਂਭੀ ਰੱਖਿਆ। ਬਸ ਗਗਨ ਨੂੰ ਤਕਦੀਰ ਕੋਲ ਦੁੱਧ ਪੀਣ ਲਈ ਭੇਜਦੇ, ਨਹੀਂ ਤਾਂ ਉਹ ਆਪ ਹੀ ਸੰਭਾਲ ਕੇ ਜਾਂਦੇ ਸਾਰਾ ਦਿਨ। ਕੁੜੀ ਵਾਲਿਆਂ ਦਾ ਬਿਲਕੁਲ ਕੱਚਾ ਸਰਕੜੀ ਵਾਲਾ ਘਰ ਦੇਖ ਕੇ ਤਕਦੀਰ ਨੂੰ ਕੁੜੀ 'ਤੇ ਤਰਸ ਆ ਰਿਹਾ ਸੀ, ਕਿਉਂਕਿ ਉਹ ਸੋਚ ਰਹੀ ਸੀ ਕਿ ਮੈਂ ਤਾਂ ਇਹਨਾਂ ਨਾਲੋਂ ਬਹੁਤ ਹੱਦ ਤੱਕ ਬਹੁਤ ਵਧੀਆ ਘਰ ਵਿੱਚੋਂ ਆਈ ਹੋਈ ਹਾਂ। ਜੇ ਇਹ ਲੋਕ ਮੇਰੇ ਨਾਲ ਇਸ ਤਰ੍ਹਾਂ ਸਲੂਕ ਕਰਦੇ ਨੇ ਤਾਂ ਇਸ ਕੁੜੀ ਨਾਲ ਕਿਵੇਂ ਚੰਗਾ ਕਰ ਸਕਦੇ ਨੇ। ਬਰਾਤ ਵਿੱਚ ਆਇਆ ਹਰ ਇਨਸਾਨ ਇਹੀ ਗੱਲ ਕਹਿ ਰਿਹਾ ਸੀ ਕਿ ਕੁੜੀ ਵਾਲੇ ਬਹੁਤ ਜ਼ਿਆਦਾ ਗਰੀਬ ਹਨ। ਪਤਾ ਨਹੀਂ ਕਿਰਪਾਲ ਸਿੰਘ ਤੇ ਸੁਖਵੰਤ ਕੌਰ ਨੇ ਇਸ ਰਿਸ਼ਤੇ ਲਈ ਕਿਵੇਂ ਹਾਂ ਕਰ ਦਿੱਤੀ। ਕੁੜੀ ਦੇ ਪਰਿਵਾਰ ਵਿੱਚ ਉਸਦੇ ਮਾਤਾ-ਪਿਤਾ, ਇੱਕ ਭੈਣ, ਇੱਕ ਭਰਾ ਸਨ। ਕੁੜੀ ਦਾ ਕੋਈ ਮਾਮਾ ਨਾ ਹੋਣ ਕਰਕੇ ਉਸਦੀ ਨਾਨੀ ਨੇ ਉਸਦੇ ਪਿਤਾ ਨੂੰ ਘਰ ਜਵਾਈ ਰੱਖਿਆ ਹੋਇਆ ਸੀ। ਨਾਨੀ ਵੀ ਉਹਨਾਂ ਨਾਲ ਹੀ ਰਹਿੰਦੀ ਸੀ। ਕੁੜੀ ਦਾ ਪਿਤਾ ਸਹੁਰੇ ਵਿੱਚ ਪਿੰਡ ਵਿੱਚ ਹੀ ਕਿਸੇ ਨਾਲ ਸਿਰੀ ਰਲਿਆ ਹੋਇਆ ਸੀ। ਉਹ ਆਪ 12 ਪੜ੍ਹੀ ਲਿਖੀ ਹੋਈ ਸੀ। ਉਹਦੀ ਛੋਟੀ ਭੈਣ 8ਵੀਂ ਵਿੱਚ ਅਤੇ ਭਰਾ ਤੀਜੀ ਵਿੱਚ ਪੜ੍ਹ ਰਿਹਾ ਸੀ। ਖੈਰ, ਲਾਵਾਂ ਗੁਰਦੁਆਰਾ ਸਾਹਿਬ ਵਿੱਚ ਹੀ ਹੋਈਆਂ। ਚਾਹ ਪਾਣੀ ਘਰ ਦੇ ਨਾਲ ਪਏ ਕਿਸੇ ਦੇ ਖਾਲੀ ਵਿਹੜੇ ਵਿੱਚ ਪਿਲਾਇਆ ਗਿਆ। 6 ਕੁ ਵਜੇ ਵਿਦਾਈ ਕੀਤੀ ਗਈ। 8:30-9 ਵਜੇ ਦੇ ਕਰੀਬ ਉਹ ਘਰ ਪਹੁੰਚੇ। ਸਾਰਿਆਂ ਨੇ ਜੋੜੀ ਉੱਪਰੋਂ ਪਾਣੀ ਭਰ ਕੇ ਪੀਤਾ। ਤਕਦੀਰ ਨੂੰ ਆਪਣੇ ਵਿਆਹ ਵਾਲਾ ਦਿਨ ਯਾਦ ਆ ਗਿਆ। ਉਹ ਇੱਕ ਇੱਕ ਰਸਮ ਕਰਦੇ ਹੋਏ ਆਪਣੇ ਵਕਤ ਯਾਦ ਕਰਨ ਲੱਗੀ।
ਉਸ ਨੂੰ ਮਹਿਸੂਸ ਹੋਇਆ ਕਿ ਜਿਵੇਂ ਉਸ ਨਾਲ ਕੀਤਾ ਗਿਆ ਸੀ, ਨਵੀਂ ਵਿਆਹੀ ਨਾਲ ਇਸ ਤਰ੍ਹਾਂ ਕੁਝ ਵੀ ਨਹੀਂ ਹੋ ਰਿਹਾ। ਨਾਜ ਨੇ ਵੀ ਦਰ ਰੋਕਣ ਤੋਂ ਉਸ ਕੋਲੋਂ ਬਸ 100 ਰੁਪਇਆ ਹੀ ਮੰਗਿਆ ਸੀ। ਤਕਦੀਰ ਦੀ ਸੱਸ ਵੀ ਨਵੀਂ ਨੂੰਹ ਨਾਲ ਬਹੁਤ ਖੁਸ਼ ਨਜ਼ਰ ਆ ਰਹੀ ਸੀ। ਖੈਰ, ਸਾਰਿਆਂ ਦੇ ਆਉਣ ਤੱਕ ਬਾਹਰ ਟੈਂਟ ਤੇ ਡੀਜੇ ਲੱਗ ਚੁੱਕਿਆ ਸੀ। ਸੁਖਵੰਤ ਕੌਰ ਹੁਬ ਹੁਬ ਕੇ ਸਾਰਿਆਂ ਨੂੰ ਪਾਰਟੀ ਐ ਪਾਰਟੀ ਕਹਿ ਕੇ ਕਰ ਰਹੀ ਸੀ। ਤਕਦੀਰ ਆਪਣੇ ਵਿਆਹ ਵੇਲੇ ਨੂੰ ਯਾਦ ਕਰਦੀ, ਉਦੋਂ ਇਸ ਤਰ੍ਹਾਂ ਦਾ ਕੁਝ ਨਹੀਂ ਸੀ ਕੀਤਾ ਗਿਆ। ਜਦੋਂ ਉਸਨੇ ਬਾਹਰ ਜਾਣ ਲੱਗੀ ਆਪਣੀ ਦਰਾਣੀ ਨੂੰ ਦੇਖਿਆ ਤਾਂ ਉਸਨੇ ਨਵਾਂ ਲਹਿੰਗਾ ਤੇ ਗਹਿਣੇ ਪਾਏ ਹੋਏ ਸਨ। ਤਕਦੀਰ ਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਲਹਿੰਗਾ ਤੇ ਗਹਿਣੇ ਵੀ ਉਹਦੀ ਸੱਸ ਅਤੇ ਨਨਾਣ ਨੇ ਆਪ ਹੀ ਲਿਆ ਕੇ ਉਸਨੂੰ ਪਹਿਨਾਏ ਸਨ। ਜਦੋਂ ਰੋਟੀ ਪਾਣੀ ਖਾਣ ਲੱਗੇ ਤਾਂ ਤਕਦੀਰ ਨੂੰ ਉਹਦੇ ਛੋਟੇ ਮਾਮੇ ਨੇ ਬੁਲਾ ਕੇ ਕਿਹਾ, ਬੇਟਾ, ਰੋਟੀ ਨਾਲ ਮਿੱਠਾ ਰੱਖਣਾ ਏ, ਸਲਾਦ ਤੇ ਰਾਇਤਾ ਵੀ ਨਹੀਂ ਮਿਲਿਆ। ਮੈਨੂੰ ਦੇਵੋ ਤਾਂ ਮੈਨੂੰ ਜੇ ਤੁਹਾਨੂੰ ਪਤਾ ਏ ਕੁਝ ਕਿ ਕਿੱਥੇ ਪਿਆ ਸਭ ਕੁਝ। ਇੱਦਾਂ ਦੀਆਂ ਚੀਜ਼ਾਂ ਸਾਰੀਆਂ ਰਸੋਈ ਵਿੱਚ ਹੀ ਰੱਖੀਆਂ ਹੋਈਆਂ ਨੇ ਮਾਮਾ ਜੀ। ਆ ਜਾਓ, ਮੈਂ ਦੇਖ ਕੇ ਦਿੰਦੀ ਹਾਂ ਤੁਹਾਨੂੰ, ਤਕਦੀਰ ਨੇ ਕਿਹਾ। ਪਰ ਬੇਟਾ, ਮੈਂ ਰਸੋਈ ਵਿੱਚ ਤਾਂ ਚੰਗੀ ਤਰ੍ਹਾਂ ਦੇਖ ਲਿਆ ਏ, ਨਹੀਂ ਹੈਗਾ ਇਹ ਸਭ ਇੱਥੇ, ਮਾਮਾ ਜੀ ਨੇ ਦੱਸਿਆ। ਫਿਰ ਤਾਂ ਤੁਸੀਂ ਗੁਰਦਾਸ ਤੇ ਮੰਮਾ ਨੂੰ ਹੀ ਪੁੱਛ ਲਓ, ਕਿਉਂਕਿ ਉਹ ਦੋਵੇਂ ਹੀ ਘਰ ਸੀ, ਮੈਂ ਤਾਂ ਤੁਹਾਡੇ ਨਾਲ ਹੀ ਆਈ ਹਾਂ ਘਰ, ਤਕਦੀਰ ਨੇ ਜਵਾਬ ਦਿੱਤਾ। ਫਿਰ ਮਾਮਾ ਜੀ ਨੇ ਸੁਖਵੰਤ ਕੌਰ ਨੂੰ ਨੱਚਦੀ ਨੂੰ ਜਾ ਕੇ ਬਾਂਹ ਤੋਂ ਫੜ ਕੇ ਅੰਦਰ ਲੈ ਆਂਦਾ ਤੇ ਬੋਲਿਆ, ਨੱਚ ਬਾਅਦ ਵਿੱਚ ਲੈਣਾ, ਪਹਿਲਾਂ ਇਹ ਦੱਸੋ ਕਿ ਮੈਨੂੰ ਸਲਾਦ ਲਈ ਸਬਜ਼ੀਆਂ ਤੇ ਰਾਇਤੇ ਲਈ ਦਹੀਂ ਤੇ ਰੋਟੀ ਨਾਲ ਮਿੱਠਾ ਰੱਖਣ ਲਈ ਕਿੱਥੇ ਰੱਖਿਆ ਹੋਇਆ ਹੈ? ਕਿਚਨ ਮੇਂ ਹੀ ਹੋਗਾ, ਹੋਰ ਕਿੱਥੇ ਰੱਖਾ ਹੋਗਾ, ਸੁਖਵੰਤ ਕੌਰ ਨੇ ਜਵਾਬ ਦਿੱਤਾ। ਦੀਦੀ, ਮੈਂ ਦੇਖ ਲਿਆ ਏ ਉੱਥੇ ਸਭ ਜਗ੍ਹਾ, ਪਰ ਨਹੀਂ ਹੈਗਾ ਉੱਥੇ ਕੁਝ ਵੀ, ਜੋ ਜੋ ਵੀ ਮੈਨੂੰ ਚਾਹੀਦਾ ਏ, ਮਾਮਾ ਜੀ ਨੇ ਕਿਹਾ। ਅੱਛਾ, ਚੱਲ ਮੈਂ ਦੇਖ ਕੇ ਹੀ ਰਹੀ ਹੂੰ, ਕਹਿੰਦੇ ਹੋਏ ਸੁਖਵੰਤ ਕੌਰ ਉਹਦੇ ਅੱਗੇ ਅੱਗੇ ਚੱਲਦੀ ਹੋਈ ਰਸੋਈ ਵਿੱਚ ਆ ਪਹੁੰਚੀ। ਆ ਕੇ ਫਰਿੱਜ ਵਿੱਚ ਦਹੀਂ ਅਤੇ ਸਲਾਦ ਲਈ ਸਬਜ਼ੀਆਂ ਲੱਭਣ ਲੱਗ ਪਈ, ਪਰ ਉਸਨੂੰ ਉੱਥੋਂ ਕੁਝ ਵੀ ਨਾ ਮਿਲਿਆ। ਤਾਂ ਉਹ ਬੋਲੀ, ਪੱਪੂ, ਮੈਨੂੰ ਲੱਗਦਾ ਹੈ सामान ख़त्म हो गया, सलाद के लिए सब्जियां तो अब मिलने से रही। तू ऐसा कर, सलाद की प्याज कटवा ले तकदीर से, दही और बूंदी मंगवा के कद्दूकस करके प्याज डालते हैं, रायते बना लो, और मैं भी दे रही हूँ पैसे, किसी को भेज कर मंगवा लो। अच्छा, और मिठा? ਮਾਮਾ ਜੀ ਨੇ ਪੁੱਛਿਆ। ਮਿੱਠੇ ਦਾ ਕਿਆ ਹੈ, ਪ੍ਰਸ਼ਾਦ ਬਣਾ ਲਓ, ਸੂਜੀ ਪੜੀ ਹੋਗੀ ਇੱਥੇ, ਸੁਖਵੰਤ ਕੌਰ ਨੇ ਕਿਹਾ। ਦੀਦੀ, ਤੁਸੀਂ ਐਵੇਂ ਮੂੰਹ 'ਚੋਂ ਮੱਛੀਆਂ ਕਿਉਂ ਫੜਦੇ ਰਹਿੰਦੇ ਹੋ? ਮੈਨੂੰ ਤਾਂ ਇਹ ਨਹੀਂ ਸਮਝ ਲੱਗ ਰਹੀ ਤੁਸੀਂ ਇੰਨੇ ਪੈਸੇ ਬਚਾ ਕੇ ਲੈ ਕੇ ਕਿੱਥੇ ਜਾਣੇ ਨੇ। ਨਾਲੇ ਮੈਨੂੰ ਇਹ ਦੱਸੋ, ਕੜਾਹ ਪਾਉਣ ਨੂੰ ਇੱਥੇ ਮਰਗ ਦਾ ਭੋਗ ਪੈ ਰਿਹਾ ਏ? ਵਿਆਹ ਏ ਤੁਹਾਡੇ ਲਾਡਲੇ ਮੁੰਡੇ ਦਾ, ਹੱਦ ਕਰਦੇ ਹੋ ਤੁਸੀਂ ਵੀ। ਅਖੇ ਜੀ ਪ੍ਰਸ਼ਾਦ ਬਣਾ ਲਓ, ਹੱਦ ਹੁੰਦੀ ਹੈ ਹਰ ਗੱਲ ਦੀ। ਤੁਸੀਂ ਤਾਂ ਜਮਾਂ ਬਸ ਚੁੱਪ ਕਰਕੇ ਜਲੇਬੀਆਂ ਮੰਗਵਾ ਲਓ ਗਰਮ ਗਰਮ, ਨਹੀਂ ਤਾਂ ਬੇਇੱਜ਼ਤੀ ਪੱਕੀ ਸਮਝੋ।
ਮਾਮਾ ਗੁੱਸੇ ਵਿੱਚ ਬੋਲਿਆ ਤੇ ਬਾਹਰ ਚਲਾ ਗਿਆ। ਫਿਰ ਸੁਖਵੰਤ ਕੌਰ ਨੇ ਮਾਮਾ ਜੀ ਦੇ ਕਹੇ ਅਨੁਸਾਰ ਹੀ ਸਮਾਨ ਮੰਗਵਾ ਲਿਆ। ਜਾ ਕੇ ਰੋਟੀ ਤੇ ਪਾਰਟੀ ਵਿੱਚ ਜਾ ਕੇ ਨੱਚਣ ਲੱਗ ਪਈ। ਮਾਮਾ ਜੀ ਨੇ ਵੱਡੇ ਮਾਮਾ ਜੀ ਅਤੇ ਕਈ ਹੋਰ ਮੁੰਡਿਆਂ ਨੂੰ ਨਾਲ ਲਗਾ ਕੇ ਸਾਰਾ ਕੰਮ ਕਰ ਲਿਆ। ਤਕਦੀਰ ਵੀ ਤੰਗ ਨਾ ਕੀਤਾ। ਬਾਅਦ ਵਿੱਚ ਜਦ ਸੁਖਵੰਤ ਕੌਰ ਨੇ ਪੁੱਛਿਆ ਤਾਂ ਮਾਮਾ ਜੀ ਨੇ ਜਿਵੇਂ ਪਹਿਲਾਂ ਹੀ ਮੁੰਡਿਆਂ ਨੂੰ ਸਮਝਾ ਦਿੱਤਾ ਸੀ ਕਿ ਉਹਨਾਂ ਨੇ ਸਾਰੇ ਕੰਮਾਂ ਨੂੰ ਮੁਕੰਮਲ ਕਰਨ ਲਈ ਤਕਦੀਰ ਦਾ ਨਾਮ ਲੈ ਦਿੱਤਾ, ਜੋ ਸੁਖਵੰਤ ਕੌਰ ਤਕਦੀਰ ਨੂੰ ਕੁਝ ਮੰਦਾ ਚੰਗਾ ਨਾ ਬੋਲ ਦੇਵੇ। ਪਾਰਟੀ ਖਤਮ ਹੋਣ ਤੋਂ ਬਾਅਦ ਸਾਰੇ ਸੌਣ ਲਈ ਬਿਸਤਰੇ ਭਾਲਣ ਲੱਗ ਪਏ, ਪਰ ਬਿਸਤਰੇ ਇੱਕ ਦਿਨ ਲਈ ਲਿਆਂਦੇ ਗਏ ਸਨ ਅਤੇ ਦਿਨ ਵਿੱਚ ਵਾਪਸ ਕਰ ਦਿੱਤੇ ਗਏ। ਹੁਣ ਸੌਣ ਲਈ ਬਿਸਤਰੇ ਦੇਣ ਲਈ ਫਿਰ ਸੁਖਵੰਤ ਕੌਰ ਨੇ ਤਕਦੀਰ ਦੇ ਦਾਜ ਵਾਲੇ ਕੱਪੜੇ ਯਾਦ ਆ ਗਏ। ਉਸਨੇ ਸਭ ਦੇ ਸਾਹਮਣੇ ਤਕਦੀਰ ਨੂੰ ਆਪਣੇ ਦਾਜ ਵਾਲੇ ਬਿਸਤਰੇ ਕੱਢ ਕੇ ਦੇਣ ਲਈ ਕਿਹਾ, ਕਿਉਂਕਿ ਉਹ ਜਾਣਦੀ ਸੀ ਕਿ ਤਕਦੀਰ ਰਿਸ਼ਤੇਦਾਰਾਂ ਦੇ ਸਾਹਮਣੇ ਜਵਾਬ ਨਹੀਂ ਦੇ ਸਕਦੀ। ਤਕਦੀਰ ਨੇ ਸਾਰੇ ਰਿਸ਼ਤੇਦਾਰਾਂ ਨੂੰ ਬਿਸਤਰੇ ਕੱਢ ਕੇ ਦੇ ਦਿੱਤੇ ਤੇ ਆਪ ਵੀ ਉੱਥੇ ਹੀ ਗਗਨ ਨੂੰ ਲੈ ਕੇ ਸੌਂ ਗਈ, ਕਿਉਂਕਿ ਗੁਰਦਸਤਾ ਪਾਰਟੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਰੋਟੀ ਖਾ ਕੇ ਕਿਰਾਏ ਵਾਲੇ ਮਕਾਨ ਵਿੱਚ ਜਾ ਕੇ ਸੌਂ ਗਿਆ ਸੀ ਅਤੇ ਜਾਂਦਾ ਹੋਇਆ ਮੀਤੂ ਨੂੰ ਕਹਿ ਗਿਆ ਸੀ ਕਿ ਉਹ ਤਕਦੀਰ ਨੂੰ ਲੈਣ ਨਹੀਂ ਆਵੇਗਾ, ਇਸ ਲਈ ਉਹ ਇੱਧਰ ਹੀ ਸੌਂ ਜਾਵੇ। ਜਲਦੀ ਉੱਠ ਕੇ ਤਕਦੀਰ ਨੇ ਸਾਰਿਆਂ ਨੂੰ ਚਾਹ ਬਣਾ ਕੇ ਪਿਲਾਈ। ਫਿਰ ਨੈਣਾ, ਹੀਨਾ ਅਤੇ ਦੋਵੇਂ ਮਾਮੀਆਂ ਤੇ ਛੋਟੀ ਮਾਸੀ ਦੀਆਂ ਬੇਟੀਆਂ ਮੋਨਿਕਾ ਤੇ ਬਬਲੀ ਨੂੰ ਨਾਲ ਲਗਾ ਕੇ ਆਲੂ ਦੇ ਪਰਾਂਠੇ ਬਣਾ ਦਿੱਤੇ ਅਤੇ ਦਹੀਂ ਨਾਲ ਸਾਰਿਆਂ ਨੂੰ ਖਾਣ ਲਈ ਦੇ ਦਿੱਤੇ। ਫਿਰ ਮੱਥਾ ਟੇਕਣ ਲਈ ਗੁਰਜਾਪ ਅਤੇ ਉਸਦੀ ਪਤਨੀ ਦੋਵੇਂ ਮਾਮੀਆਂ ਤੇ ਸੁਖਵੰਤ ਕੌਰ ਗੱਡੀ ਵਿੱਚ ਜਾ ਆਏ। ਵਾਪਸ ਆ ਕੇ ਉਹਨਾਂ ਨੇ ਕੰਗਣਾ ਖੇਡਣ ਦੀ ਰਸਮ ਕਰਨ ਵਿਚਾਲੇ ਮੰਦਰ ਵਿੱਚ ਹੀ ਅਦਾ ਕੀਤੀ। ਫਿਰ ਤਕਦੀਰ ਨੇ ਸਾਰੀਆਂ ਕੁੜੀਆਂ ਨੂੰ ਦੁਬਾਰਾ ਦੁਪਹਿਰ ਦੀ ਰੋਟੀ ਤਿਆਰ ਕਰਨ ਲਈ ਲਗਾ ਲਿਆ। ਇਹਨਾਂ ਨੂੰ ਮਿਲਣੀ ਕਰਨ ਲਈ ਗੁਰਜਾਪ ਦੇ ਸਹੁਰੇ ਆ ਗਏ। ਸੁਖਵੰਤ ਕੌਰ ਨੂੰ ਸੋਨੇ ਦੀਆਂ ਚੀਜ਼ਾਂ ਦੀ ਲਾਲਸਾ ਸੀ। ਉਹ ਮੂਹਰੇ ਹੋ ਹੋ ਕੇ ਬੈਠ ਰਹੀ ਸੀ, ਕਿਉਂਕਿ ਗੁਰਜਾਪ ਦੇ ਸਹੁਰਿਆਂ ਨੇ ਗੁਰਜਾਪ ਨੂੰ ਸੋਨੇ ਦੀ ਮੁੰਦਰੀ ਹੀ ਪਾਈ ਸੀ, ਹੋਰ ਕਿਸੇ ਨੂੰ ਵੀ ਕੋਈ ਗਹਿਣਾ ਨਹੀਂ ਸੀ ਪਾਇਆ। ਇੱਥੋਂ ਤੱਕ ਕਿ ਉਹਨਾਂ ਨੇ ਆਪਣੀ ਧੀ ਨੂੰ ਨੱਕ ਵਿੱਚ ਕੋਕਾ ਤੱਕ ਨਹੀਂ ਸੀ ਪਾ ਕੇ ਭੇਜਿਆ। ਵਿਆਹ ਵਾਲੇ ਦਿਨ ਤਾਂ ਲਹਿੰਗੇ ਨਾਲ ਪਾਏ ਨਕਲੀ ਗਹਿਣਿਆਂ ਨਾਲ ਕੰਮ ਚੱਲ ਗਿਆ ਸੀ। ਕਿਸੇ ਨੂੰ ਵੀ ਕੁਝ ਪਤਾ ਨਹੀਂ ਸੀ ਲੱਗਿਆ ਕਿ ਗੁਰਜਾਪ ਦੇ ਸਹੁਰਿਆਂ ਨੇ ਕੀ ਪਾਇਆ ਤੇ ਕੀ ਨਹੀਂ। ਪਰ ਅੱਜ ਸੁਖਵੰਤ ਕੌਰ ਨੂੰ ਇਹ ਆਸ ਸੀ ਕਿ ਸ਼ਾਇਦ ਉਹ ਲੋਕ ਅੱਜ ਹੀ ਸਾਰਾ ਸਮਾਨ ਤੇ ਗਹਿਣੇ ਦੇ ਕੇ ਜਾਣਗੇ, ਪਰ ਅੱਜ ਅਜਿਹਾ ਕੁਝ ਵੀ ਨਹੀਂ ਸੀ ਹੋਇਆ। ਸਗੋਂ ਵਿਚੋਲਣ ਨੇ ਇਹ ਕਿਹਾ, ਦੇਖ ਭਾਬੀ, ਜਿਹਨੇ ਧੀ ਦੇਤੀ ਉਹਨੇ ਸਭ ਕੁਝ ਹੀ ਦੇ ਦਿੱਤਾ, ਪਰ ਫਿਰ ਵੀ ਆਹ ਇੱਕ ਮੇਜ਼ ਤੇ ਚਾਰ ਕੁਰਸੀਆਂ ਨਾਲ ਸਿੰਪਲ ਬੈੱਡ ਤੇ ਨਿੱਕੀ ਜਿਹੀ ਪੇਟੀ ਇਹ ਵਿਚਾਰੇ ਫਿਰ ਵੀ ਲੈ ਆਏ ਆਪਣੀ ਧੀ ਨੂੰ ਦੇਣ ਲਈ। ਤੁਸੀਂ ਤਕਦੀਰ ਨੂੰ ਜਿਵੇਂ ਮਰਜ਼ੀ ਰੱਖੋ, ਤੁਹਾਡਾ ਘਰੇਲੂ ਮਾਮਲਾ ਹੈ, ਪਰ ਲਵਲੀ ਨਾਲ ਇੱਦਾਂ ਕੁਝ ਨਹੀਂ ਹੋਣਾ ਚਾਹੀਦਾ। ਰਹੀ ਗੱਲ ਦੇਣ ਲੈਣ ਦੀ ਤਾਂ ਤਕਦੀਰ ਜਿੰਨਾ ਦਾਜ ਤਾਂ ਤੁਹਾਡੇ ਪੰਜੇ ਭੈਣਾਂ ਦੀ ਕੋਈ ਹੋਰ ਨੂੰਹ ਲੈ ਕੇ ਵੀ ਨਹੀਂ ਆਈ, ਨਾ ਤੁਸੀਂ ਪੰਜੇ ਭੈਣਾਂ ਆਪਣੀਆਂ ਕੁੜੀਆਂ ਨੂੰ ਦੇ ਸਕਦੀ ਹੋ।
ਪਰ ਤੁਸੀਂ ਉਹਨੂੰ ਫੇਰ ਨਹੀਂ ਕਦੇ ਚੰਗੀ ਗਿਣਿਆ। ਪਰ ਲਵਲੀ ਨਾਲ ਤੁਸੀਂ ਐਦਾਂ ਕਰ ਸਕਦੇ ਹੋ, ਕਿਉਂਕਿ ਆਪਣਾ ਦੂਰੀ ਰਿਸ਼ਤੇਦਾਰੀ ਦਾ ਮਾਮਲਾ ਏ। ਅਸਲ ਵਿੱਚ ਵਿਚੋਲਣ ਸੁਖਵੰਤ ਕੌਰ ਦੀ ਲੁਧਿਆਣੇ ਵਾਲੀ ਭੈਣ ਦੀ ਨਨਾਣ ਦੀ ਨਨਾਣ ਉਧਰੋਂ ਤਕਦੀਰ ਦੀ ਭੂਆ ਦੀ ਸੱਸ ਦੀ ਦਰਾਣੀ ਵੀ ਸੀ। ਫਿਰ ਉਸਨੇ ਰੋਟੀ ਪਾਣੀ ਖਾਣ ਤੋਂ ਬਾਅਦ ਵਿਦਾ ਲਈ ਅਤੇ ਜਾਂਦੇ ਹੋਏ ਲਵਲੀ ਦੀ ਮੰਮੀ ਨੇ ਸੁਖਵੰਤ ਕੌਰ ਨੂੰ ਕਿਹਾ, ਅਸੀਂ ਇਹਦੇ ਭੂਆ ਦੇ ਮੁੰਡੇ ਨੂੰ ਸ਼ੁੱਕਰਵਾਰ ਤੱਕ ਭੇਜਾਂਗੇ ਜੀ, ਉਹ ਲੈ ਜਾਊਗਾ ਲਵਲੀ ਨੂੰ। ਹਾਂ ਹਾਂ, ਕੋਈ ਗੱਲ ਨਹੀਂ ਜੀ, ਸੁਖਵੰਤ ਕੌਰ ਨੇ ਕਿਹਾ। ਜਾਂਦੇ ਸਮੇਂ ਲਵਲੀ ਦੇ ਮਾਪਿਆਂ ਨੇ ਗਗਨ ਤੇ ਤਕਦੀਰ ਨੂੰ ਵੀ ਸ਼ਗਨ ਵਜੋਂ ਪੈਸੇ ਦਿੱਤੇ। ਤਕਦੀਰ ਨੂੰ ਲਵਲੀ ਦਾ ਧਿਆਨ ਰੱਖਣ ਲਈ ਕਿਹਾ। ਤਕਦੀਰ ਨੇ ਲਵਲੀ ਦੀ ਮੰਮੀ ਨਾਲ ਲਵਲੀ ਨੂੰ ਆਪਣੀ ਛੋਟੀ ਭੈਣ ਦੀ ਤਰ੍ਹਾਂ ਰੱਖਣ ਲਈ ਵਾਅਦਾ ਕੀਤਾ। ਜਿੰਨੇ ਵੀ ਕੱਪੜੇ ਗਗਨ ਨੇ ਤਕਦੀਰ ਤੇ ਗੁਰਦਰਸ਼ ਲਈ ਲਵਲੀ ਦੇ ਪੇਕੇ ਦੇ ਕੇ ਗਏ ਸਨ, ਉਹ ਸੁਖਵੰਤ ਕੌਰ ਨੇ ਸਾਰੇ ਕੱਪੜਿਆਂ ਤੋਂ ਪਹਿਲਾਂ ਹੀ ਚੁੱਕ ਕੇ ਆਪਣੀ ਪੇਟੀ ਵਿੱਚ ਰੱਖ ਦਿੱਤੇ ਸਨ। ਬਾਕੀ ਕੱਪੜੇ ਉਹਨਾਂ ਦੇ ਉੱਪਰ ਰੱਖ ਕੇ ਜਿੰਦਰਾ ਲਗਾ ਦਿੱਤਾ। ਕੁਝ ਰਿਸ਼ਤੇਦਾਰ ਉਸੇ ਦਿਨ ਚਲੇ ਗਏ ਅਤੇ ਕੁਝ ਅਗਲੇ ਦਿਨ ਚਲੇ ਗਏ। ਹੁਣ ਤਕਦੀਰ ਨੂੰ ਗੁਰਦਰਸ਼ ਰੋਜ਼ ਘਰ ਜਾਣ ਲਈ ਕਹਿੰਦਾ, ਪਰ ਉਹ ਕਦੇ-ਕਦੇ ਹੀ ਉਸ ਨਾਲ ਘਰ ਆਉਣ ਲਈ ਮੰਨਦੀ, ਨਹੀਂ ਤਾਂ ਕੋਈ ਨਾ ਕੋਈ ਕੰਮ ਕਰਨ ਵਿੱਚ ਰੁੱਝੀ ਰਹਿਣ ਦਾ ਕਹਿ ਕੇ ਜਾਣ ਤੋਂ ਮਨ੍ਹਾ ਕਰ ਦਿੰਦੀ। ਸ਼ੁੱਕਰਵਾਰ ਆਇਆ ਅਤੇ ਲਵਲੀ ਦੀ ਭੂਆ ਦਾ ਮੁੰਡਾ ਆ ਕੇ ਉਸ ਨੂੰ ਲੈ ਗਿਆ। ਉਧਰ ਤਕਦੀਰ ਦੀ ਭੈਣ ਦਾ ਵਿਆਹ ਵੀ ਨੇੜੇ ਆ ਗਿਆ ਸੀ ਅਤੇ ਤਕਦੀਰ ਨੇ ਕੋਈ ਸੂਟ ਵੀ ਨਹੀਂ ਸੀ ਸਿਲਾਈ ਕੀਤਾ। ਗਗਨ ਛੋਟਾ ਹੋਣ ਕਰਕੇ ਉਸ ਤੋਂ ਸਿਲਾਈ ਲਈ ਸਮਾਂ ਨਹੀਂ ਸੀ ਨਿਕਲ ਰਿਹਾ। 19 ਅਕਤੂਬਰ ਦਾ ਉਸਦੀ ਭੈਣ ਦਾ ਵਿਆਹ ਸੀ। 16 ਨੂੰ ਸਵੇਰੇ ਤਕਦੀਰ ਨੇ ਗੁਰਦਰਸ਼ ਨਾਲ ਸੂਟ ਸਿਲਾਈ ਕਰਨ ਦੀ ਗੱਲ ਕੀਤੀ ਤਾਂ ਗੁਰਦਰਸ਼ ਨੇ ਕਿਹਾ, ਸਿਲਾਈ ਕਰਵਾ ਲੈ ਜੇ ਨਹੀਂ ਟਾਈਮ ਤੇਰੇ ਕੋਲ, ਮੈਨੂੰ ਕਿਸੇ ਦੇ ਸਿਲਾਈ ਕੀਤੇ ਕੱਪੜੇ ਜਲਦੀ ਪਸੰਦ ਨਹੀਂ ਆਉਂਦੇ। ਤੁਸੀਂ ਜੇ ਮੈਨੂੰ ਕੱਲ੍ਹ ਪਿੰਡ ਛੱਡ ਆਓ ਤਾਂ ਮੰਮੀ ਨੂੰ ਗਗਨ ਸੰਭਾਲ ਕੇ ਮੈਂ ਸੂਟ ਬਣਾ ਲਊਂ, ਤਕਦੀਰ ਨੇ ਕਿਹਾ। ਫਿਰ ਸ਼ਾਮ ਨੂੰ ਹੀ ਛੱਡ ਆਊਂਗਾ ਮੈਂ ਤੈਨੂੰ, ਤੂੰ ਆਰਾਮ ਨਾਲ ਸੂਟ ਬਣਾ ਲਈਂ। ਸ਼ਾਮ ਨੂੰ ਦੁਕਾਨ ਤੋਂ ਥੋੜ੍ਹਾ ਪਹਿਲਾਂ ਆ ਕੇ ਛੱਡ ਆਊਂਗਾ, ਤਿਆਰੀ ਰੱਖੀਂ ਆਪਣੀ ਤੂੰ ਮੇਰੇ ਆਉਣ ਤੱਕ, ਗੁਰਦਰਸ਼ ਨੇ ਕਿਹਾ ਤੇ ਕੰਮ 'ਤੇ ਚਲਾ ਗਿਆ। ਤਕਦੀਰ ਨੇ ਸ਼ਾਮ ਤੱਕ ਸਾਰੀ ਤਿਆਰੀ ਕਰ ਲਈ। ਗੁਰਦਰਸ਼ ਦੇ ਆਉਣ ਤੱਕ ਤਿਆਰ ਹੋ ਗਈ। 6 ਕੁ ਵਜੇ ਗੁਰਦਰਸ਼ ਆਇਆ ਅਤੇ ਉਹਨਾਂ ਦੋਹਾਂ ਨੂੰ ਪਿੰਡ ਛੱਡ ਕੇ ਚਾਹ ਪੀ ਕੇ ਵਾਪਸ ਮੁੜ ਆਇਆ। ਹੁਣ ਤਕਦੀਰ ਨੇ ਆਪਣੀ ਮੰਮੀ ਨੂੰ ਗਗਨ ਸੰਭਾਲ ਦਿੱਤਾ ਅਤੇ ਦੋ ਸੂਟ, ਇੱਕ ਉਹ ਪੇਕਿਆਂ ਵੱਲੋਂ ਤੇ ਉਸਦੇ ਆਪਣੇ ਵਿਆਹ ਵਿੱਚ ਸਮੇਂ ਦਿੱਤੇ ਸੂਟਾਂ ਵਿੱਚੋਂ ਚੁੱਕ ਲਿਆਈ ਸੀ, ਦੂਜਾ ਉਸਦੇ ਮੰਮੀ ਨੇ ਉਸ ਲਈ ਲੈ ਕੇ ਰੱਖਿਆ ਹੋਇਆ ਸੀ। ਦੋਵੇਂ ਹੀ ਸਿਲਾਈ ਕਰ ਲਏ। ਉਹ ਹਰ ਰੋਜ਼ ਇੱਕ ਦੋ ਵਾਰ ਫੋਨ ਕਰਕੇ ਗੁਰਦਰਸ਼ ਨੂੰ ਮੇਲ ਵਾਲੇ ਦਿਨ ਸ਼ਾਮ ਨੂੰ ਵਿਆਹ ਵਿੱਚ ਸ਼ਾਮਲ ਹੋਣ ਲਈ ਮਿੰਨਤਾਂ ਕਰਦੀ।
ਪਰ ਉਹ ਹਮੇਸ਼ਾ ਬਹਾਨੇ ਬਣਾਉਂਦਾ ਰਹਿੰਦਾ। ਕਰਦੇ ਕਰਦੇ 18 ਅਕਤੂਬਰ ਭਾਵ ਮੇਲ ਦਾ ਦਿਨ ਵੀ ਆ ਗਿਆ। ਤਕਦੀਰ ਨੇ ਫਿਰ ਫੋਨ ਕਰਕੇ ਉਸ ਨੂੰ ਆਉਣ ਲਈ ਕਿਹਾ, ਪਰ ਉਹ ਨਾ ਮੰਨਿਆ। ਸ਼ਾਮ ਨੂੰ ਜਦੋਂ ਉਹ ਗਗਨ ਅਤੇ ਮੰਮੀ ਨਾਲ ਤਾਏ ਦੇ ਘਰ ਵਟਣੇ ਦੀ ਰਸਮ ਲਈ ਗਈ ਹੋਈ ਸੀ ਤਾਂ ਉਹ ਕਿਸੇ ਨੇ ਉਸ ਨੂੰ ਦੱਸਿਆ ਕਿ ਗੁਰਦਰਸ਼ ਉਹਨਾਂ ਦੇ ਦਰਵਾਜ਼ੇ ਅੱਗੇ ਮੋਟਰਸਾਈਕਲ ਲਈ ਖੜ੍ਹਾ ਹੈ। ਤਕਦੀਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਭੱਜ ਕੇ ਆਪਣੇ ਕਮਰੇ ਘਰ ਆ ਗਈ ਤੇ ਗੁਰਦਰਸ਼ ਨੂੰ ਇਸ ਤਰ੍ਹਾਂ ਚੰਬੜ ਗਈ ਜਿਵੇਂ ਬਹੁਤ ਸਾਲਾਂ ਬਾਅਦ ਮਿਲੀ ਹੋਵੇ। ਗੁਰਦਰਸ਼ ਵੀ ਉਸ ਨੂੰ ਬਹੁਤ ਪਿਆਰ ਨਾਲ ਮਿਲਿਆ ਤੇ ਮੋਟਰਸਾਈਕਲ ਅੰਦਰ ਖੜ੍ਹਾ ਕਰਕੇ ਉਹਦੇ ਨਾਲ ਤਾਏ ਦੇ ਘਰ ਹੀ ਚਲਾ ਗਿਆ। ਤਕਦੀਰ ਬਹੁਤ ਖੁਸ਼ ਸੀ। ਉਹਦਾ ਮਨ ਅੰਬਰਾਂ ਵਿੱਚ ਉਡਾਰੀਆਂ ਭਰਨ ਲਈ ਕਰ ਰਿਹਾ ਸੀ। ਇਸ ਅੰਦਰੂਨੀ ਖੁਸ਼ੀ ਨਾਲ ਉਹਦੇ ਚਿਹਰੇ ਦੀ ਰੌਣਕ ਨੂੰ ਹੋਰ ਵੀ ਚਾਰ ਚੰਨ ਲੱਗ ਗਏ ਸਨ। ਰਾਤ ਨੂੰ ਡੀਜੇ ਤੇ ਵੀ ਤਕਦੀਰ ਨੇ ਖੂਬ ਧਮਾਲਾਂ ਪਾਈਆਂ। ਗੁਰਦਰਸ਼ ਬੇਸ਼ੱਕ ਨੱਚ ਨਹੀਂ ਸੀ ਰਿਹਾ, ਪਰ ਉਹ ਤਕਦੀਰ ਦੀ ਨੱਚਦੀ ਦੀਆਂ ਫੋਟੋਆਂ ਆਪਣੇ ਫੋਨ ਵਿੱਚ ਜ਼ਰੂਰ ਖਿੱਚ ਰਿਹਾ ਸੀ। ਤਕਦੀਰ ਦੀ ਮੰਮੀ ਵੀ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋ ਰਹੀ ਸੀ। ਗਗਨ ਤਾਂ ਆਪਣੀ ਨਾਨੀ ਦੀ ਗੋਦੀ ਵਿੱਚ ਖੇਡ ਕੇ ਜ਼ਿਆਦਾ ਖੁਸ਼ ਰਹਿੰਦਾ ਸੀ, ਜਿਵੇਂ ਉਹੀ ਉਸ ਦੀ ਅਸਲੀ ਮਾਂ ਹੋਵੇ। ਸੁਰਿੰਦਰ ਕੌਰ ਵੀ ਗਗਨ ਨੂੰ ਜਾਨੋਂ ਵੱਧ ਪਿਆਰ ਕਰਦੀ। ਗਗਨ ਵੀ ਉਸਨੇ ਨਵੇਂ ਕੱਪੜੇ ਲਿਆਂਦੇ ਸਨ। ਗੁਰਦਰਸ਼ ਨੂੰ ਰੈਡੀਮੇਡ ਕੱਪੜੇ ਹੀ ਪਸੰਦ ਸਨ, ਜਿਨ੍ਹਾਂ ਦਾ ਨਾਪ ਸੁਰਿੰਦਰ ਕੌਰ ਨੂੰ ਪਤਾ ਨਹੀਂ ਸੀ, ਇਸ ਲਈ ਉਹ ਉਸ ਨੂੰ ਕੱਪੜੇ ਲਈ ਲੈ ਕੇ ਆਈ, ਪਰ ਉਸਨੇ ਉਸ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਤਾਂ ਜੋ ਆਪਣੀ ਪਸੰਦ ਦੇ ਕੱਪੜੇ ਲੈ ਲਵੇ, ਪਰ ਗੁਰਦਰਸ਼ ਨੇ ਪਹਿਲਾਂ ਹੀ ਕੱਪੜੇ ਲੈ ਆਂਦੇ ਸਨ, ਇਸ ਕਰਕੇ ਉਸਨੇ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ। ਅਗਲੇ ਦਿਨ ਦੋਵੇਂ ਪੈਲਸ ਵਿੱਚ ਇਕੱਠੇ ਹੀ ਗਏ। ਤਕਦੀਰ ਦੀ ਮੰਮੀ ਗਗਨ ਨੂੰ ਲੈ ਕੇ ਗੱਡੀ ਵਿੱਚ ਆ ਗਈ ਅਤੇ ਦੋਵੇਂ ਆਪਣੇ ਪਲਸਰ ਤੇ ਪੈਲਸ ਪਹੁੰਚ ਗਏ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।